ਸਤਿ ਸ੍ਰੀ ਅਕਾਲ। ਅੱਜ ਆਪਾਂ ਜਰਮਨੀ ਦੇ ਬਹੁਤ ਹੀ ਕਹਿ ਲਓ ਲੰਮੇ ਤੇ ਉਲਝੇ ਹੋਏ ਇਤਿਹਾਸ ਦੀ ਗੱਲ ਕਰਾਂਗੇ।
ਹਾਂਜੀ।
ਸਾਡੇ ਕੋਲ ਵਿਕੀਪੀਡੀਆ ਦੇ ਕੁਝ ਲੇਖ ਨੇ ਜਿਨ੍ਹਾਂ ਨਾਲ ਆਪਾਂ ਪੁਰਾਣੇ ਜ਼ਮਾਨੇ ਤੋਂ ਲੈ ਕੇ ਅੱਜ ਦੇ ਜਰਮਨੀ ਤੱਕ ਦਾ ਸਫ਼ਰ ਦੇਖਾਂਗੇ।
ਬਿਲਕੁਲ।
ਮਕਸਦ ਇਹ ਹੈ ਕਿ ਇਸ ਵੱਡੇ ਸਫ਼ਰ ਦੇ ਜਿਹੜੇ ਮੁੱਖ ਮੋੜ ਨੇ ਟੁੱਟਣ ਤੇ ਜੁੜਨ ਦੇ, ਉਹਨਾਂ ਨੂੰ ਸਮਝੀਏ।
ਬਿਲਕੁਲ, ਤੇ ਇਹ ਸਫ਼ਰ ਸਿਰਫ ਜਰਮਨੀ ਦਾ ਨਹੀਂ, ਇਸਨੇ ਪੂਰੇ ਯੂਰਪ ਸਗੋਂ ਦੁਨੀਆ ਤੇ ਅਸਰ ਪਾਇਆ ਹੈ।
ਹੂੰ
ਆਪਾਂ ਦੇਖਾਂਗੇ ਕਿ ਕਿਵੇਂ ਵੱਖ-ਵੱਖ ਤਾਕਤਾਂ, ਅ, ਵਿਚਾਰਾਂ, ਲੋਕਾਂ ਨੇ ਇਸ ਨੂੰ ਅੱਜ ਦਾ ਰੂਪ ਦਿੱਤਾ।
ਖਾਸ ਕਰਕੇ ਇਹ ਲਗਾਤਾਰ ਵੰਡੇ ਜਾਣ ਤੇ ਫਿਰ ਇੱਕ ਹੋਣ ਦੀ ਜਿਹੜੀ ਕਹਾਣੀ ਹੈ।
ਠੀਕ ਹੈ, ਤਾਂ ਸ਼ੁਰੂ ਕਰਦੇ ਹਾਂ ਰੋਮਨ ਕਾਲ ਤੋਂ। ਜਰਮੇਨੀਆ, ਇਹ ਨਾਂ ਜੂਲੀਅਸ ਸੀਜ਼ਰ ਨੇ ਦਿੱਤਾ ਸੀ।
ਹਾਂ, ਰਾਈਨ ਨਦੀ ਦੇ ਪੂਰਬ ਵਾਲੇ ਇਲਾਕੇ ਲਈ, ਗੌਲ ਤੋਂ ਵੱਖਰਾ ਦੱਸਣ ਲਈ।
ਪਰ ਕਮਾਲ ਦੀ ਗੱਲ, ਟਿਊਟੋਬਰਗ ਜੰਗਲ ਦੀ ਲੜਾਈ ਨੌਂ ਈਸਵੀ ਵਿੱਚ ਜਰਮਨ ਕਬੀਲਿਆਂ ਨੇ ਰੋਮਨਾਂ ਨੂੰ ਹਰਾ ਦਿੱਤਾ ਤੇ ਆਪਣੀ ਪਹਿਚਾਨ ਬਚਾ ਲਈ।
ਅੱਛਾ।
ਰੋਮਨ ਸਾਮਰਾਜ ਦਾ ਹਿੱਸਾ ਨਹੀਂ ਬਣੇ। ਹਾਂ, ਇਹ ਇੱਕ ਵੱਡੀ ਗੱਲ ਸੀ। ਤੇ ਫਿਰ ਜਦੋਂ ਪੱਛਮੀ ਰੋਮਨ ਸਾਮਰਾਜ ਕਹਿ ਲਓ ਖਤਮ ਹੋਇਆ, ਤਾਂ ਫਰੈਂਕ ਕਬੀਲੇ ਨੇ ਇੱਧਰ ਕਬਜ਼ਾ ਕੀਤਾ।
ਹੂੰ
ਫਿਰ ਆਇਆ ਅੱਠ ਸੌ ਤਰਤਾਲੀ, ਜਦੋਂ ਸ਼ਾਰਲਮੇਨ ਦਾ ਸਾਮਰਾਜ ਵੰਡਿਆ ਗਿਆ ਤੇ ਪੂਰਬੀ ਹਿੱਸਾ ਬਣਿਆ ਪੂਰਬੀ ਫਰਾਂਸੀਆ।
ਅੱਛਾ।
ਇਹ ਤੁਸੀਂ ਕਹਿ ਸਕਦੇ ਹੋ ਜਰਮਨੀ ਦਾ ਮੁੱਢ ਸੀ।
ਓਕੇ।
ਤੇ ਫਿਰ ਨੌਂ ਸੌ ਬਾਹਠ 'ਚ ਓਟੋ ਪਹਿਲਾ, ਉਹ ਬਣਿਆ ਪਵਿੱਤਰ ਰੋਮਨ ਸਾਮਰਾਜ ਦਾ ਪਹਿਲਾ ਸਮਰਾਟ।
ਹੂੰ Holy Roman Empire. ਪਰ ਸੁਣਿਆ ਇਹ ਨਾਂ ਦਾ ਹੀ ਸਾਮਰਾਜ ਸੀ, ਅਸਲ 'ਚ ਤਾਂ ਬਹੁਤ ਢਿੱਲਾ ਜਿਹਾ ਸੀ।
ਬਿਲਕੁਲ, ਨਾਂ 'ਚ ਸਾਮਰਾਜ ਸੀ, ਪਰ ਅਸਲ ਵਿੱਚ ਛੋਟੇ ਵੱਡੇ ਰਾਜਾਂ ਦਾ ਇੱਕ ਮਤਲਬ ਗੱਠਜੋੜ ਜਿਹਾ ਸੀ।
ਹਾਂ।
ਕੋਈ ਬਹੁਤੀ ਮਜ਼ਬੂਤ ਕੇਂਦਰੀ ਤਾਕਤ ਨਹੀਂ ਸੀ।
ਸ਼ਾਇਦ ਇਹੀ ਕਮਜ਼ੋਰੀ ਬਾਅਦ ਵਿੱਚ ਵੰਡੀਆਂ ਦਾ ਕਾਰਨ ਬਣੀ। ਖੈਰ, ਸਦੀਆਂ ਤੱਕ ਇਹ ਚੱਲਿਆ, ਪਰ ਪੰਦਰਾਂ ਸੌ ਸਤਾਰਾਂ ਵਿੱਚ ਆਏ ਮਾਰਟਨ ਲੂਥਰ।
ਹਾਂ, ਪ੍ਰੋਟੈਸਟੈਂਟ ਸੁਧਾਰ।
ਇਸ ਨੇ ਤਾਂ ਸਾਮਰਾਜ ਨੂੰ ਧਾਰਮਿਕ ਤੌਰ ਤੇ ਬਿਲਕੁਲ ਵੰਡ ਦਿੱਤਾ।
ਹਾਂ, ਤੇ ਇਹ ਸਿਰਫ ਧਰਮ ਦੀ ਗੱਲ ਨਹੀਂ ਸੀ, ਇਹ ਸਿਆਸੀ ਤਾਕਤ ਦੀ ਲੜਾਈ ਵੀ ਬਣ ਗਈ।
ਹੂੰ ਤੇ ਇਸ ਦਾ ਨਤੀਜਾ?
ਬਹੁਤ ਭਿਆਨਕ।
ਬਹੁਤ।
ਤੀਹ ਸਾਲਾਂ ਦੀ ਜੰਗ, ਸੋਲਾਂ ਸੌ ਅਠਾਰਾਂ ਤੋਂ ਸੋਲਾਂ ਸੌ ਅਠਤਾਲੀ, ਇਸ ਨੇ ਜਰਮਨ ਇਲਾਕਿਆਂ 'ਚ ਭਾਰੀ ਤਬਾਹੀ ਮਚਾਈ।
ਓਹੋ।
ਪਰ ਇਸ ਦਾ ਇੱਕ ਹੋਰ ਅਸਰ ਹੋਇਆ, ਆਸਟਰੀਆ ਤੇ ਖਾਸ ਕਰਕੇ ਪ੍ਰਸ਼ੀਆ, ਇਹ ਖੇਤਰੀ ਰਾਜ ਮਜ਼ਬੂਤ ਹੋ ਗਏ।
ਅੱਛਾ, ਮਤਲਬ ਕੇਂਦਰੀ ਤਾਕਤ ਔਰ ਕਮਜ਼ੋਰ ਹੋਈ ਤੇ ਖੇਤਰੀ ਤਾਕਤਾਂ ਉਭਰੀਆਂ?
ਬਿਲਕੁਲ, ਹਰ ਕੋਈ ਆਪਣਾ ਰਾਹ ਫੜ ਰਿਹਾ ਸੀ, ਏਕਤਾ ਦੀ ਗੱਲ ਤਾਂ ਹੋਰ ਦੂਰ ਹੋ ਗਈ।
ਫਿਰ ਆਇਆ ਨੈਪੋਲੀਅਨ। ਸੁਣਿਆ ਉਸਨੇ ਇਸ ਪੁਰਾਣੇ ਸਾਮਰਾਜ ਦਾ ਅੰਤ ਕਰ ਦਿੱਤਾ ਸੀ।
ਹਾਂ, ਅਠਾਰਾਂ ਸੌ ਛੇ ਵਿੱਚ ਉਸਨੇ ਆ ਕੇ ਇਸ ਖਿੰਡੇ ਹੋਏ ਪਵਿੱਤਰ ਰੋਮਨ ਸਾਮਰਾਜ ਦਾ ਪੋਗੀ ਪਾ ਦਿੱਤਾ।
ਫਿਰ ਕੀ ਬਣਿਆ? ਕੋਈ ਨਵਾਂ ਗੱਠਜੋੜ?
ਹਾਂ, ਜਰਮਨ ਸੰਘ ਬਣਿਆ, ਪਰ ਉਹ ਵੀ ਕੋਈ ਬਹੁਤਾ ਕਾਮਯਾਬ ਨਹੀਂ ਹੋਇਆ। ਅਠਾਰਾਂ ਸੌ ਅਠਤਾਲੀ ਉਣੰਚਾਸ ਦੀਆਂ ਕ੍ਰਾਂਤੀਆਂ ਹੋਈਆਂ ਇੱਕ ਮਜ਼ਬੂਤ ਜਰਮਨੀ ਬਣਾਉਣ ਲਈ, ਪਰ ਉਹ ਵੀ ਫੇਲ ਹੋ ਗਈਆਂ।
ਪਰ ਇੱਕ ਹੋਰ ਚੀਜ਼ ਹੋ ਰਹੀ ਸੀ ਨਾ ਉਸੇ ਦੌਰਾਨ, ਉਦਯੋਗਿਕ ਕ੍ਰਾਂਤੀ।
ਹਾਂ, ਬਹੁਤ ਵੱਡੀ ਤਬਦੀਲੀ। ਇਸ ਨੇ ਜਰਮਨ ਅਰਥਚਾਰੇ ਨੂੰ ਬਦਲਿਆ ਤੇ ਖਾਸ ਕਰਕੇ ਪ੍ਰਸ਼ੀਆ ਨੂੰ ਬਹੁਤ ਤਾਕਤਵਰ ਬਣਾ ਦਿੱਤਾ, ਆਰਥਿਕ ਤੌਰ ਤੇ ਵੀ ਤੇ ਫੌਜੀ ਤੌਰ ਤੇ ਵੀ।
ਤੇ ਫਿਰ ਐਂਟਰੀ ਹੋਈ ਬਿਸਮਾਰਕ ਦੀ, Otto von Bismarck.
ਬਿਲਕੁਲ, ਪ੍ਰਸ਼ੀਆ ਦਾ ਚਾਂਸਲਰ।
ਉਸ ਦੀ ਨੀਤੀ ਸੀ ਲਹੂ ਅਤੇ ਲੋਹੇ ਦੀ।
ਮਤਲਬ ਜੰਗ ਨਾਲ ਏਕਤਾ?
ਹਾਂ, ਕਈ ਜੰਗਾਂ ਲੜੀਆਂ ਤੇ ਆਖਿਰਕਾਰ ਅਠਾਰਾਂ ਸੌ ਇਕਹੱਤਰ ਵਿੱਚ ਜਰਮਨ ਸਾਮਰਾਜ ਬਣਾ ਦਿੱਤਾ। ਸਦੀਆਂ ਬਾਅਦ ਇੱਕ ਤਰ੍ਹਾਂ ਦੀ ਏਕਤਾ ਆਈ।
ਪਰ ਇਹ ਏਕਤਾ ਟਿਕਾਊ ਸੀ ਜਾਂ ਇਸਨੇ ਨਵੀਆਂ ਮੁਸ਼ਕਿਲਾਂ ਖੜੀਆਂ ਕੀਤੀਆਂ?
ਮੁਸ਼ਕਲਾਂ ਤਾਂ ਆਉਣੀ ਹੀ ਸਨ। ਇਹ ਏਕਤਾ ਇੱਕ ਤਰ੍ਹਾਂ ਨਾਲ ਉੱਪਰੋਂ ਥੋਪੀ ਗਈ ਸੀ ਤੇ ਜਰਮਨੀ ਬਹੁਤ ਤੇਜ਼ੀ ਨਾਲ ਉਦਯੋਗਿਕ ਤੇ ਫੌਜੀ ਤਾਕਤ ਬਣ ਰਿਹਾ ਸੀ।
ਤੇ ਇਸ ਨਾਲ ਦੂਜੇ ਦੇਸ਼ਾਂ ਨੂੰ ਖਤਰਾ ਮਹਿਸੂਸ ਹੋਇਆ ਹੋਣਾ, ਖਾਸ ਕਰਕੇ ਬ੍ਰਿਟਨ ਨੂੰ।
ਬਿਲਕੁਲ, ਬ੍ਰਿਟਨ ਨਾਲ ਦੁਸ਼ਮਣੀ ਵਧੀ ਤੇ ਇਸੇ ਤਣਾਅ ਦਾ ਨਤੀਜਾ।
ਪਹਿਲੀ ਵਿਸ਼ਵ ਯੁੱਧ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ।
ਹਾਂਜੀ, ਜਰਮਨੀ ਹਾਰ ਗਿਆ ਤੇ ਫਿਰ ਆਈ ਵਰਸਾਏ ਦੀ ਸੰਧੀ, ਬਹੁਤ ਸਖਤ ਸ਼ਰਤਾਂ।
ਕੀ ਸ਼ਰਤਾਂ ਸਨ?
ਭਾਰੀ ਜੁਰਮਾਨਾ ਦੇਣਾ ਪਿਆ, ਬਹੁਤ ਸਾਰੀ ਜ਼ਮੀਨ ਖੋਹ ਲਈ, ਫੌਜ ਬਹੁਤ ਘਟਾ ਦਿੱਤੀ ਤੇ ਸਭ ਤੋਂ ਵੱਡੀ ਗੱਲ, ਜੰਗ ਸ਼ੁਰੂ ਕਰਨ ਦਾ ਸਾਰਾ ਦੋਸ਼ ਜਰਮਨੀ ਸਿਰ ਪਾ ਦਿੱਤਾ ਗਿਆ।
ਇਹ ਤਾਂ ਬਹੁਤ ਬੇਇੱਜ਼ਤੀ ਵਾਲੀ ਗੱਲ ਹੋਈ।
ਹਾਂ, ਇਸ ਬੇਇੱਜ਼ਤੀ ਤੇ ਆਰਥਿਕ ਬੋਝ ਨੇ ਵਾਈਮਰ ਗਣਰਾਜ, ਜੋ ਜੰਗ ਤੋਂ ਬਾਅਦ ਬਣਿਆ ਸੀ, ਉਸ ਨੂੰ ਕਦੇ ਚੱਜ ਨਾਲ ਚੱਲਣ ਹੀ ਨਹੀਂ ਦਿੱਤਾ। ਬਹੁਤ ਅਸਥਿਰਤਾ ਸੀ।
ਤੇ ਇਸੇ ਮਾਹੌਲ ਵਿੱਚ ਫਿਰ Hitler ਦਾ ਉਭਾਰ ਹੋਇਆ। ਬਿਲਕੁਲ, ਮਹਾਮੰਦੀ ਨੇ ਆਰਥਿਕ ਹਾਲਤ ਹੋਰ ਖਰਾਬ ਕਰ ਦਿੱਤੀ ਸੀ, ਲੋਕਾਂ ਵਿੱਚ ਗੁੱਸਾ ਸੀ। ਇਸ ਦਾ ਫਾਇਦਾ ਅਡੋਲਫ Hitler ਤੇ ਨਾਜ਼ੀ ਪਾਰਟੀ ਨੇ ਚੁੱਕਿਆ।
ਉੱਨੀ ਸੌ ਤੇਤੀ 'ਚ ਚਾਂਸਲਰ ਬਣ ਗਿਆ।
ਹਾਂ, ਤੇ ਬਹੁਤ ਜਲਦੀ ਉਸਨੇ ਸਾਰੀ ਤਾਕਤ ਆਪਣੇ ਹੱਥ ਲੈ ਲਈ, ਇੱਕ ਤਾਨਾਸ਼ਾਹੀ ਕਾਇਮ ਕਰ ਲਈ।
ਤੇ ਨਾਜ਼ੀ ਵਿਚਾਰਧਾਰਾ, ਉਹ ਤਾਂ ਬਹੁਤ ਖਤਰਨਾਕ ਸੀ।
ਬਹੁਤ। ਨਸਲਵਾਦ, ਖਾਸ ਕਰਕੇ ਯਹੂਦੀਆਂ ਖਿਲਾਫ ਨਫ਼ਰਤ ਤੇ ਦੂਜੇ ਦੇਸ਼ਾਂ ਤੇ ਕਬਜ਼ਾ ਕਰਨਾ, ਇਹੀ ਮੁੱਖ ਗੱਲਾਂ ਸਨ।
ਜਿਸ ਦਾ ਨਤੀਜਾ ਫਿਰ ਦੂਜੀ ਵਿਸ਼ਵ ਜੰਗ।
ਉੱਨੀ ਸੌ ਉਨਤਾਲੀ ਤੋਂ ਉੱਨੀ ਸੌ ਪੰਤਾਲੀ।
ਹਾਂ, ਤੇ ਇਸ ਜੰਗ ਦੌਰਾਨ ਹੋਇਆ ਹੋਲੋਕਾਸਟ। ਨਾਜ਼ੀਆਂ ਨੇ ਲੱਖਾਂ ਲੋਕਾਂ ਨੂੰ ਮਾਰਿਆ, ਜਿਨ੍ਹਾਂ ਵਿੱਚ ਸੱਠ ਲੱਖ ਯਹੂਦੀ ਸਨ। ਇੱਕ ਯੋਜਨਾਬੱਧ ਕਤਲੇਆਮ।
ਮਨੁੱਖਤਾ ਤੇ ਕਲੰਕ।
ਸਹੀ ਗੱਲ। ਉੱਨੀ ਸੌ ਪੰਤਾਲੀ ਵਿੱਚ ਜਰਮਨੀ ਦੀ ਪੂਰੀ ਤਰ੍ਹਾਂ ਹਾਰ ਹੋ ਗਈ।
ਤੇ ਹਾਰ ਤੋਂ ਬਾਅਦ ਕੀ ਹੋਇਆ ਫਿਰ? ਵੰਡ।
ਹਾਂ, ਫਿਰ ਤੋਂ ਵੰਡ। ਜਿਹੜੇ ਜੇਤੂ ਦੇਸ਼ ਸਨ, ਅਮਰੀਕਾ, ਬ੍ਰਿਟੇਨ, ਫਰਾਂਸ ਇੱਕ ਪਾਸੇ ਤੇ ਸੋਵੀਅਤ ਯੂਨੀਅਨ ਦੂਜੇ ਪਾਸੇ, ਉਹਨਾਂ ਦੀ ਆਪਸ ਵਿੱਚ ਨਹੀਂ ਬਣੀ। ਸ਼ੀਤ ਯੁੱਧ ਸ਼ੁਰੂ ਹੋ ਗਿਆ।
ਤੇ ਜਰਮਨੀ ਇਸ ਦਾ ਸ਼ਿਕਾਰ ਹੋਇਆ।
ਬਿਲਕੁਲ, ਜਰਮਨੀ ਦੋ ਹਿੱਸਿਆਂ 'ਚ ਵੰਡਿਆ ਗਿਆ। ਪੱਛਮੀ ਜਰਮਨੀ ਜੋ ਅਮਰੀਕੀ ਖੇਮੇ ਵੱਲ ਸੀ ਤੇ ਪੂਰਬੀ ਜਰਮਨੀ ਜੋ ਸੋਵੀਅਤ ਖੇਮੇ ਵੱਲ। ਇੱਥੋਂ ਤੱਕ ਕਿ ਬਰਲਿਨ ਸ਼ਹਿਰ ਵੀ ਵਿਚਕਾਰੋਂ ਵੰਡ ਦਿੱਤਾ।
ਬਰਲਿਨ ਦੀ ਕੰਧ। ਪਰ ਪੱਛਮੀ ਜਰਮਨੀ ਨੇ ਤਾਂ ਬਹੁਤ ਤਰੱਕੀ ਕੀਤੀ ਸੀ ਨਾ?
ਹਾਂ, ਅਮਰੀਕੀ ਮਦਦ ਮਿਲੀ, ਮਾਰਸ਼ਲ ਪਲਾਨ, ਤੇ ਉਹਨਾਂ ਨੇ ਬਹੁਤ ਤੇਜ਼ੀ ਨਾਲ ਤਰੱਕੀ ਕੀਤੀ। ਜੰਗ ਦੀ ਤਬਾਹੀ ਤੋਂ ਬਾਅਦ ਇੰਨੀ ਜਲਦੀ ਉੱਠਣਾ, ਇਸ ਨੂੰ ਆਰਥਿਕ ਚਮਤਕਾਰ ਜਾਂ Wirtschaftswunder ਕਿਹਾ ਜਾਂਦਾ ਹੈ।
ਵਾਹ!
ਇਹ ਵੰਡ ਕੋਈ ਚਾਲੀ ਸਾਲ ਚੱਲੀ, ਪਰ ਫਿਰ ਉੱਨੀ ਸੌ ਉਨਾਨਵੇਂ ਵਿੱਚ
ਬਰਲਿਨ ਦੀ ਕੰਧ ਡਿੱਗ ਪਈ।
ਹਾਂ, ਬਿਲਕੁਲ ਅਚਾਨਕ ਜਿਵੇਂ। ਇਹ ਸ਼ੀਤ ਯੁੱਧ ਦੇ ਖਤਮ ਹੋਣ ਦਾ ਨਿਸ਼ਾਨ ਬਣ ਗਈ ਤੇ ਇਸ ਨਾਲ ਜਰਮਨੀ ਦੇ ਦੁਬਾਰਾ ਇੱਕ ਹੋਣ ਦਾ ਰਾਹ ਖੁੱਲ੍ਹ ਗਿਆ।
ਤੇ ਉੱਨੀ ਸੌ ਨੱਬੇ ਵਿੱਚ ਜਰਮਨੀ ਫਿਰ ਇੱਕ ਹੋ ਗਿਆ।
ਤਿੰਨ ਅਕਤੂਬਰ ਉੱਨੀ ਸੌ ਨੱਬੇ ਨੂੰ, ਸਦੀਆਂ ਦੇ ਟੁੱਟਣ ਜੁੜਨ ਦੇ ਚੱਕਰ ਦਾ ਇੱਕ ਹੋਰ, ਸ਼ਾਇਦ ਸਭ ਤੋਂ ਅਹਿਮ ਮੋੜ।
ਤਾਂ ਇਹ ਸੀ ਜਰਮਨੀ ਦੇ ਹਜ਼ਾਰਾਂ ਸਾਲਾਂ ਦੇ ਇਤਿਹਾਸ ਦੀ ਇੱਕ, ਕਹਿ ਲਓ, ਤੇਜ਼ ਝਲਕ।
ਕਬੀਲੇ, ਸਾਮਰਾਜ, ਧਾਰਮਿਕ ਲੜਾਈਆਂ, ਸਿਆਸੀ ਵੰਡੀਆਂ, ਭਿਆਨਕ ਜੰਗਾਂ, ਫਿਰ ਵੰਡ ਤੇ ਅੰਤ ਵਿੱਚ ਮੁੜ ਏਕਤਾ। ਸੱਚਮੁੱਚ ਬੜਾ ਉਤਰਾਅ ਚੜ੍ਹਾਅ ਵਾਲਾ ਸਫ਼ਰ ਰਿਹਾ ਹੈ ਨਾ?
ਹਾਂ, ਬਿਲਕੁਲ। ਮੁੱਖ ਗੱਲ ਇਹ ਸਮਝਣ ਵਾਲੀ ਹੈ ਕਿ ਜਰਮਨੀ ਦੀ ਕਿਸਮਤ ਤੇ ਉਸ ਦੀ ਭੂਗੋਲਿਕ ਸਥਿਤੀ, ਉਸ ਦੀ ਅੰਦਰੂਨੀ ਫੁੱਟ ਦੀ ਆਦਤ ਤੇ ਬਾਹਰਲੀਆਂ ਤਾਕਤਾਂ ਦੀ ਦਖਲਅੰਦਾਜ਼ੀ ਦਾ ਕਿੰਨਾ ਅਸਰ ਰਿਹਾ ਹੈ।
ਹੂੰ
ਪਰ ਨਾਲ ਹੀ ਇੱਕ ਲਗਾਤਾਰ ਏਕਤਾ ਦੀ ਭਾਲ ਵੀ ਦਿਖਾਈ ਦਿੰਦੀ ਹੈ, ਭਾਵੇਂ ਉਹ ਬਿਸਮਾਰਕ ਦੇ ਜ਼ਰੀਏ ਹੋਈ ਜਾਂ ਫਿਰ ਹੁਣ ਯੂਰਪੀ ਸੰਘ ਦੇ ਅੰਦਰ।
ਸਹੀ ਗੱਲ। ਤੇ ਇਹ ਸਭ ਸਾਨੂੰ ਦੱਸਦਾ ਹੈ ਕਿ ਰਾਸ਼ਟਰ ਜਾਂ ਏਕਤਾ ਕੋਈ ਪੱਕੀ ਠੋਸ ਚੀਜ਼ ਨਹੀਂ ਹੁੰਦੀ, ਇਹ ਸਮੇਂ ਨਾਲ ਬਣਦੀ ਵਿਗੜਦੀ ਰਹਿੰਦੀ ਹੈ।
ਹਾਂ, ਤੇ ਅਖੀਰ ਵਿੱਚ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ। ਜਰਮਨੀ ਦਾ ਇਹ ਇਤਿਹਾਸ, ਜਿਸ ਵਿੱਚ ਉਹ ਵਾਰ-ਵਾਰ ਟੁੱਟਿਆ ਤੇ ਫਿਰ ਜੁੜਿਆ, ਇਸ ਤੋਂ ਅੱਜ ਦੇ ਯੂਰਪ ਲਈ, ਖਾਸ ਕਰਕੇ ਯੂਰਪੀ ਏਕਤਾ ਦੇ ਭਵਿੱਖ ਲਈ ਕੋਈ ਸਬਕ ਹੈ? ਕੀ ਇਹ ਟੁੱਟਣ ਜੁੜਨ ਦਾ ਚੱਕਰ ਇੱਦਾਂ ਹੀ ਚੱਲਦਾ ਰਹੇਗਾ?
ਹੂੰ ਬਹੁਤ ਵਧੀਆ ਸਵਾਲ ਹੈ।